ਮੁੱਖ ਮੰਤਰੀ Bhagwant Maan ਪਰਸੋਂ ਰਾਤ ਦੇ ਹਸਪਤਾਲ ਦੇ ਵਿੱਚ ਦਾਖਲ ਨੇ ਔਰ ਬੀਤੀ ਰਾਤ ਅਸੀਂ ਉਹਨਾਂ ਦੀ ਸਿਹਤ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਸੀ ਔਰ ਹੁਣ ਮੁੱਖ ਮੰਤਰੀ ਦੇ ਹਾਲਾਤ ਕੀ ਨੇ ਹਸਪਤਾਲ ਦੇ ਵਿੱਚ, ਉਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਾਂਗੇ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਸੁਨੀਲ ਜਾਖੜ ਜਿਹੜੇ ਆ, ਉਹਨਾਂ ਨੇ ਹੁਣ ਅਸਤੀਫਾ ਦੇ ਦਿੱਤਾ ਹੈ ਪ੍ਰਧਾਨਗੀ ਤੋਂ ਬੀਜੇਪੀ ਤੋਂ। ਹੁਣ ਸੁਨੀਲ ਜਾਖੜ ਕੀ ਪਾਰਟੀ ਵੀ ਛੱਡਣਗੇ ਜਾਂ ਸਿਰਫ ਪ੍ਰਧਾਨਗੀ ਛੱਡ ਕੇ ਕੋਈ ਜੇ ਆਪਾਂ ਗੱਲ ਕਰੀਏ ਕਿ ਸੈਟਿੰਗ ਹੋਈ ਹੈ ਤੇ ਜਾਂ ਫਿਰ ਕਾਂਗਰਸ ਦੇ ਵਿੱਚ ਵਾਪਸੀ ਹੋ ਸਕਦੀ ਹੈ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਾਂਗੇ। ਔਰ ਨਾਲ ਹੀ ਨਾਲ ਚਰਚਾ ਜਿਹੜੀ ਹੈ ਕਰਾਂਗੇ ਕਿ ਸੁਪਰੀਮ ਕੋਰਟ ਦੇ ਵੱਲੋਂ ਰਾਜੋਆਣਾ ਦੇ ਮਸਲੇ ਦੇ ਵਿੱਚ ਕੇਂਦਰ ਤੇ ਪੰਜਾਬ ਸਰਕਾਰ ਨੂੰ ਨੋਟਿਸ ਕੀਤਾ, 4 ਹਫ਼ਤਿਆਂ ਦੇ ਵਿੱਚ ਜਵਾਬ ਮੰਗਿਆ। ਕਿ ਨੋਟਿਸ ਕੀਤਾ ਕੀ ਹੈ, ਜਵਾਬ ਕੀ ਮੰਗਿਆ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਔਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ Aam Aadmi Party ਦੇ ਕੁਝ ਵਿਧਾਇਕਾਂ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਹੈ ਕਿਸ ਮਸਲੇ ਦੇ ਵਿੱਚ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਨੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਮੁੱਖ ਮੰਤਰੀ Bhagwant Maan ਪਰਸੋਂ ਰਾਤ ਦੇ ਹਸਪਤਾਲ ਦੇ ਵਿੱਚ ਦਾਖਲ ਨੇ। ਪਹਿਲਾਂ ਤਾਂ ਇਹ ਗੱਲ ਲੁਕੋਈ ਗਈ, ਬਾਅਦ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਇਹ ਗੱਲ ਜਿਹੜੀ ਆ ਬਾਹਰ ਕੱਢ ਲਿਆਏ। ਬਾਅਦ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਇਹ ਗੱਲ ਦੱਸੀ ਕਿ ਭਾਈ ਆਹ ਮੁੱਖ ਮੰਤਰੀ ਨੂੰ ਪ੍ਰੋਬਲਮਸ ਹੈਗੀਆਂ ਨੇ। ਪਰ ਉਸ ਤੋਂ ਵੀ ਪਹਿਲਾਂ ਜਦੋਂ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਇਹ ਗੱਲ ਕਹੀ ਕਿ ਮੁੱਖ ਮੰਤਰੀ ਹਸਪਤਾਲ ਦੇ ਵਿੱਚ ਐਮਰਜੈਂਸੀ ਨੂੰ ਲੈ ਕੇ ਦਾਖਲ ਨੇ, ਤਾਂ ਸਰਕਾਰ ਦੇ ਵੱਲੋਂ, Aam Aadmi Party ਦੇ ਵੱਲੋਂ ਝੂਠ ਬੋਲਿਆ ਗਿਆ ਕਿ ਉਹ ਰੂਟੀਨ ਚੈੱਕਅਪ ਦੇ ਲਈ ਗਏ ਆ। ਹੁਣ 36 ਘੰਟੇ ਤੋਂ ਜ਼ਿਆਦਾ ਦਾ ਅਣਖੀ ਸਾਹਿਬ ਸਮਾਂ ਹੋ ਚੱਲਿਆ ਔਰ ਹਾਲੇ ਤੱਕ ਰੂਟੀਨ ਚੈੱਕਅਪ ਹੀ ਜਿਹੜਾ ਉਹ ਨਹੀਂ ਹੋਇਆ। ਰੂਟੀਨ ਚੈੱਕਅਪ ਤਾਂ 10-15 ਵੱਧ ਤੋਂ ਵੱਧ ਘੰਟੇ ਦਾ ਕੰਮ ਹੈ। ਤੇ ਬਾਅਦ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਸਰਕਾਰ ਦੇ ਇਸ ਝੂਠ ਤੋਂ ਬਾਅਦ ਖੁਲਾਸਾ ਕਰਤਾ ਕਿ ਭਾਈ ਆਹ ਪ੍ਰੋਬਲਮ ਹੈ ਔਰ ਮੈਨੂੰ ਪਤਾ ਲੱਗਿਆ ਕਿ ਹਲੇ ਕੁਝ ਦੇਰ ਹੋਰ ਜਿਹੜੀ ਆ ਛੁੱਟੀ ਨਹੀਂ ਮਿਲਦੀ। ਉਹੀ ਗੱਲ ਕੱਲ ਫਿਰ ਉਸ ਤੋਂ ਬਾਅਦ ਇੱਕ ਬਾਹਰ ਬਿਆਨ ਆਇਆ ਔਰ ਜਿਹਦੇ ਵਿੱਚ ਕਿਹਾ ਗਿਆ ਕਿ ਮੁੱਖ ਮੰਤਰੀ ਦੀ ਸਿਹਤ ਵੈਸੇ ਤਾਂ ਠੀਕ ਹੈ, ਪਰ ਹੋ ਸਕਦਾ ਹੈ ਕਿ ਅੱਜ ਦੀ ਰਾਤ ਵੀ ਮੁੱਖ ਮੰਤਰੀ ਨੂੰ ਛੁੱਟੀ ਨਾ ਦਿੱਤੀ ਜਾਵੇ। ਚਲੋ ਰਾਤ ਵੀ ਮੁੱਖ ਮੰਤਰੀ ਉੱਥੇ ਹੀ ਰਹੇ ਆ, ਇਹ ਤੋਂ ਸਾਫ਼ ਹੋ ਗਿਆ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਇਨਫੋਰਮੇਸ਼ਨ ਝੂਠੀ ਨਹੀਂ ਹੈ। ਹੁਣ ਇਹ ਆਪਾਂ ਅੰਦਰ ਖਾਤੇ ਗੱਲ ਜਿਹੜੀ ਪਤਾ ਕੀਤੀ ਹੈ ਕਿ ਮੁੱਖ ਮੰਤਰੀ ਦੀ ਸਿਹਤ ਕਹਿੰਦੇ ਵੈਸੇ ਸਟੇਬਲ ਹੈ, ਪਰ ਅਫੀਸ਼ੀਅਲੀ ਸੱਚਾਈ ਜਿਹੜੀ ਹੈ ਵਾਲਾ ਜਿਹੜਾ ਬੁਲੇਟਿਨ ਹੈ ਉਹ ਸਾਹਮਣੇ ਨਹੀਂ ਲਿਆਂਦਾ ਜਾ ਰਿਹਾ। ਅਸਲ ਗੱਲ ਕੀ ਹੈ ਉਹ ਨਹੀਂ ਦੱਸੀ ਜਾ ਰਹੀ ਹਲੇ ਵੀ, ਪਰ ਅੰਦਰ ਖਾਤੇ ਜ਼ਰੂਰ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਦੀ ਸਿਹਤ ਸਟੇਬਲ ਹੈ। ਗੱਲਾਂ ਲੁਕੋਈਆਂ ਕਿਉਂ ਜਾ ਰਹੀਆਂ? ਠੀਕ ਹੈ, ਬਿਮਾਰ ਸਾਰੀਆਂ ਦੁਨੀਆ ਹੀ ਹੁੰਦੀ ਹੈ, ਜੇ ਉਹ ਮੁੱਖ ਮੰਤਰੀ ਹੈ ਤਾਂ ਇਨਸਾਨ ਹੀ ਹੈ ਨਾ, ਬਿਮਾਰ ਤਾਂ ਹੋਣਾ ਹੀ ਹੈ। ਪਰ ਸਾਡੇ ਪੰਜਾਬ ਦੇ ਮੁਖੀਆ ਹੋਣ ਦੇ ਨਾਤੇ, ਪੰਜਾਬ ਦੇ ਹੈੱਡ ਹੋਣ ਦੇ ਨਾਤੇ ਪੰਜਾਬ ਦੇ ਲੋਕਾਂ ਦਾ ਜਾਣਨ ਦਾ ਅਧਿਕਾਰ ਹੈ ਕਿ ਮੁੱਖ ਮੰਤਰੀ ਠੀਕ ਠਾਕ ਨੇ ਜਾਂ ਕੀ ਕੁਝ ਗੱਲਬਾਤ ਹੈ। ਪਰ ਲੁਕੋਈ ਕਿਉਂ ਜਾ ਰਹੀ ਹੈ, ਇਹ ਤੇ ਬੜੀ ਹੈਰਾਨੀ ਹੈ। ਕੱਲ੍ਹ ਦੀ ਹੋਈ ਲਗਾਤਾਰ ਝੂਠ ਹੀ ਬੋਲਿਆ ਜਾ ਰਿਹਾ ਔਰ ਜਦੋਂ ਕੋਈ ਸੱਚ ਸਾਹਮਣੇ ਲੈ ਕੇ ਆ ਜਾਂਦਾ, ਫਿਰ ਥੋੜੀ ਬਹੁਤੀ ਗੱਲ ਦੱਸ ਦਿੰਦੇ ਆ, ਅਦਰਵਾਈਜ਼ ਫਿਰ ਝੂਠ ਬੋਲ ਦਿੱਤਾ ਹੈ।
ਸੁਖਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਕਾਮਨਾ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਹਸਪਤਾਲ 'ਚ ਦਾਖਲ ਨੇ, ਉਹ ਜਲਦੀ ਸਿਹਤਯਾਬ ਹੋਣ ਤੇ ਪੰਜਾਬ ਦੇ ਵਿੱਚ ਆਣ ਕੇ ਦੁਬਾਰਾ ਆਪਣਾ ਕੰਮ ਧੰਦਾ ਜਿਹੜਾ ਉਸੇ ਤਰੀਕੇ ਨਾਲ ਸ਼ੁਰੂ ਕਰਨ। ਵਾਕਈ ਤੁਸੀਂ ਬਿਲਕੁਲ ਠੀਕ ਕਹੀ ਹੈ, ਮੁੱਖ ਮੰਤਰੀ ਉਹ ਬਾਅਦ 'ਚ ਨੇ, ਪਹਿਲਾਂ ਇਨਸਾਨ ਨੇ। ਤਾਂ ਕਿਸੇ ਵੀ ਇਨਸਾਨ ਦੀ ਸਿਹਤਯਾਬੀ ਹੋਣ ਦੇ ਸੰਬੰਧੀ ਹਰ ਵਿਅਕਤੀ ਦਾ ਫਰਜ਼ ਹੈ ਕਿ ਇਸ ਸੰਬੰਧੀ ਜਿਹੜੀ ਅਰਦਾਸ ਉਹ ਕਰੇ ਤੇ ਅਸੀਂ ਵੀ ਉਹਦੇ ਸੰਬੰਧੀ ਅਰਦਾਸ ਕਰਦੇ ਹਾਂ। ਤੁਹਾਡਾ ਪ੍ਰਸ਼ਨ ਸੀ ਲੁਕੋਇਆ ਕਿਉਂ ਜਾ ਰਿਹਾ? ਬੀਤੇ ਸਮੇਂ ਦੇ ਵਿੱਚ ਹਮੇਸ਼ਾ ਹੀ Bhagwant Maan ਤੋਂ ਸੰਬੰਧੀ ਲੈ ਕੇ, ਉਹਨਾਂ ਦੀ ਸਿਹਤ ਨੂੰ ਲੈ ਕੇ ਕਈ ਤਰੀਕੇ ਦੀ ਗੱਲਾਂ ਜਿਹੜੀਆਂ ਉਹ ਚੱਲਦੀਆਂ ਰਹੀਆਂ ਨੇ। ਬਹੁਤ ਵਾਰ ਇੱਦਾਂ ਦੇ ਮੌਕੇ ਆਉਂਦੇ ਨੇ ਕਿ ਜਦੋਂ ਵਿਰੋਧੀ ਪਾਰਟੀਆਂ ਉਹਨਾਂ ਦੇ ਕੁਝ ਸੁਭਾਅ ਵਿੱਚ ਰਚੀਆਂ ਚੀਜ਼ਾਂ ਨੂੰ ਆਧਾਰ ਬਣਾ ਕੇ ਉਹਨਾਂ ਨੂੰ ਘੇਰਦੇ ਰਹੇ ਆ ਤੇ ਮੁੱਖ ਮੰਤਰੀ ਸਾਹਿਬ ਵੀ ਅੱਗੋਂ ਉਸੇ ਤਰੀਕੇ ਦਾ ਜਿਹੜਾ ਜਵਾਬ ਦਿੰਦੇ ਰਹੇ ਆ। ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਉਹਨਾਂ ਨੇ 2 ਜਾਂ 4 ਦਿਨ ਪਹਿਲਾਂ ਇੱਕ ਸਟੇਟਮੈਂਟ ਦਿੱਤੀ ਕਿ ਜਦੋਂ ਮੈਂ ਬੂਟ ਤੇ ਤਸਮੇ ਬੰਨ੍ਹਦਾ ਤਾਂ ਵਿਰੋਧੀ ਇਹ ਕਹਿਣ ਲੱਗ ਪੈਂਦੇ ਆ ਕਿ ਮੈਂ ਡਿੱਗ ਪਿਆ, ਪਰ ਉਸ ਤੋਂ ਠੀਕ 2 ਦਿਨ ਬਾਅਦ ਮੁੱਖ ਮੰਤਰੀ ਸਾਹਿਬ ਨੂੰ ਹਸਪਤਾਲ ਜਿਹੜਾ ਉਹ ਜਾਣਾ ਪੈਂਦਾ। ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਜੀ ਕਿ ਹਾਂ ਵੀ ਪਹਿਲਾਂ ਤਾਂ ਮੁੱਖ ਮੰਤਰੀ ਦਾ ਦਫ਼ਤਰ ਕਹਿੰਦਾ ਕਿ ਰੂਟੀਨ ਚੈੱਕਅਪ ਵਾਸਤੇ, ਫਿਰ ਬਾਅਦ ਵਿੱਚ ਉਹਨਾਂ ਨੂੰ ਉੱਥੇ ਰੱਖ ਲਿਆ ਜਾਂਦਾ ਔਰ ਬਹੁਤ ਕੁਝ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਇਹ ਟਵੀਟ ਆਉਂਦਾ ਕਿ ਉਹਨਾਂ ਨੂੰ ਲੀਵਰ ਸਿਰੋਸਿਸ ਜਿਹੜਾ ਹੈਗਾ ਤੀਜੀ ਔਰ ਚੌਥੀ ਸਟੇਜ ਦਾ ਜਿਹੜਾ ਉਹ ਹੈਗਾ ਔਰ ਖਤਰਨਾਕ ਸਥਿਤੀ ਦੇ ਵਿੱਚ ਹੈਗਾ। ਔਰ ਦੂਸਰੇ ਪਾਸੇ ਉਹ ਕਹਿ ਰਹੇ ਆ ਕਿ ਉਹਨਾਂ ਦੇ ਜਿਹੜਾ ਸਰਕਾਰੀ ਬੁਲੇਟਿਨ ਆ ਕਿ ਫੇਫੜਿਆਂ ਦੇ ਵਿੱਚ ਜਿਹੜੀ ਸੋਜ ਆਈ ਹੈ ਔਰ ਉਹਦੇ ਨਾਲ ਹੀ ਨਾਲ ਉਹਨਾਂ ਨੇ ਦੱਸਿਆ ਕਿ ਉਹਦੇ ਨਾਲ ਜਿਹੜਾ ਬੀਪੀ ਹੈ, ਬਲੱਡ ਪ੍ਰੈਸ਼ਰ, ਉਹ ਵੀ ਵੱਧਦਾ ਪਿਆ ਤੇ ਇਸ ਕਰਕੇ ਉਹਨਾਂ ਨੂੰ ਉੱਥੇ ਰੱਖਿਆ ਗਿਆ। ਹੁਣ ਇੱਕ ਪਾਸੇ ਤਾਂ ਬਿਕਰਮ ਸਿੰਘ ਮਜੀਠੀਆ ਦੇ ਉਹ ਜੋ ਦੱਸ ਰਹੇ ਆ, ਦੂਜੇ ਪਾਸੇ ਹਸਪਤਾਲ ਦੇ ਜਿਹੜੇ ਬਿਆਨ ਆ ਰਹੇ ਆ ਔਰ ਤੀਸਰੇ ਬੰਨੇ ਜਿਹੜੀ ਸੋਸ਼ਲ ਮੀਡੀਆ ਤੇ ਕੁਝ ਗੱਲਾਂ ਐਕਟਿਵ ਜਿਹੜੀਆਂ ਚੱਲ ਰਹੀਆਂ ਨੇ, ਉਹ ਇਹ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਪਿਤਾ, ਉਹਨਾਂ ਦੇ ਬ੍ਰਦਰ ਦੀ ਜਿਹੜੀ ਮੌਤ ਸੀ ਉਹ ਕੈਂਸਰ ਦੇ ਕਰਕੇ ਜਿਹੜੀ ਬੀਤੇ ਸਮੇਂ 'ਚ ਹੋਈ ਸੀ। ਤਾਂ ਇਹ ਵੀ ਸਮਝਿਆ ਜਾ ਰਿਹਾ ਕਿ ਕਿਤੇ ਜਿਸ ਤਰੀਕੇ ਦੀਆਂ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ ਨੇ ਇਹ ਸ਼ਾਇਦ ਡੀਐਨਏ ਦੇ ਵਿੱਚ ਕਿਤੇ ਉਹੋ ਜਿਹੀ ਪ੍ਰੋਬਲਮ ਜਿਹੜੀ ਹੈ ਉਹ ਨਾ ਹੋਵੇ। ਭਾਵ ਕਿ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਇਸ ਵੇਲੇ ਜਿਹੜੀਆਂ ਨਿਕਲ ਕੇ ਬਾਹਰ ਆ ਰਹੀਆਂ ਨੇ। ਹੁਣ ਸੱਚ ਕੀ ਹੈ? ਸੱਚ ਤਾਂ ਸੁਖਵਿੰਦਰ ਜੀ ਬਿਲਕੁਲ ਪੰਜਾਬ ਦੇ ਲੋਕਾਂ ਦਾ ਜਾਣਨ ਦਾ ਹੱਕ ਹੈਗਾ, ਕਿਉਂਕਿ ਉਹ ਪੰਜਾਬ ਦੇ ਚੁਣੇ ਹੋਏ ਮੁੱਖ ਮੰਤਰੀ ਨੇ, ਪੰਜਾਬ ਦੇ ਲੋਕਾਂ ਦੀ 2 ਕਰੋੜ ਜਾਂ 3 ਕਰੋੜ ਉਹਨਾਂ ਦੀ ਉਹ ਨੁਮਾਇੰਦਗੀ ਕਰਦੇ ਆ ਔਰ ਪੰਜਾਬ ਦਾ ਹਰ ਵਾਸੀ, ਚਾਹੇ ਉਹ Aam Aadmi Party ਦਾ ਚਾਹੇ ਨਹੀਂ ਹੈਗਾ, ਉਹ ਆਸ ਕਰਦਾ ਕਿ ਮੁੱਖ ਮੰਤਰੀ ਸਾਹਿਬ ਜਲਦੀ ਤੋਂ ਸਿਹਤਯਾਬ ਹੋਣ। ਪਰ ਜਦੋਂ ਸਥਿਤੀਆਂ ਲੁਕਾਈਆਂ ਜਾਣਗੀਆਂ, ਜਦੋਂ ਅਸਲੀ ਸੱਚ ਅੰਦਰ ਹੈ ਕੀ, ਕੁਦਰਤੀ ਤੌਰ ਤੇ ਫਿਰ ਜਿਹੜੇ ਸ਼ੰਕੇ ਨੇ ਉਹ ਪੈਦਾ ਹੁੰਦੇ ਆ। ਤਾਂ ਉਹੋ ਜਿਹੇ ਸ਼ੰਕੇ ਜਿਹੜੇ ਨੇ ਇਸ ਸਮੇਂ ਜਿਹੜੇ ਉਹ ਪੈਦਾ ਹੋ ਰਹੇ। ਹਾਲਾਂਕਿ ਚਾਹੀਦਾ ਤਾਂ ਇਹ ਸੀ ਕਿ ਮੁੱਖ ਮੰਤਰੀ ਸਾਹਿਬ ਦੇ ਸੰਬੰਧੀ ਜਦੋਂ ਇਹੋ ਜਿਹੀਆਂ ਗੱਲਾਂ ਉੱਠੀਆਂ, Aam Aadmi Party ਜਿਹੜੀ ਮਿੰਟੋ ਮਿੰਟੀ ਪ੍ਰੈਸ ਕਾਨਫਰੰਸ ਕਰਦੀ ਹੈ, ਉਹਨਾਂ ਦੇ ਕੋਈ ਬੁਲਾਰੇ ਆਣ ਕੇ ਸਥਿਤੀ ਜਿਹੜੀ ਉਹ ਸਪਸ਼ਟ ਕਰਦੇ, ਪੰਜਾਬ ਸਰਕਾਰ ਦਾ ਬੁਲਾਰਾ ਜਿਹੜੇ ਚਾਹੀਦੇ ਨੇ ਉਹ ਵੀ ਇਸ ਗੱਲ ਨੂੰ ਸਪਸ਼ਟ ਕਰਦੇ। ਤਾਂ ਵੱਡੀ ਗੱਲ ਹੈ ਕਿ ਜਿਹੜੇ ਫੋਰਟਿਸ ਹਸਪਤਾਲ ਦੇ ਜਿਹੜੇ ਬੁਲਾਰੇ ਨੇ ਉੱਥੋਂ ਮੈਡੀਕਲ ਬੁਲੇਟਿਨ ਜਿਹੜਾ ਉਹ ਜਾਰੀ ਕਰ ਦਿੱਤਾ ਜਾਂਦਾ। ਹਾਲਾਂਕਿ ਉਹ ਜਿਸ ਤਰੀਕੇ ਦੀਆਂ ਗੱਲਾਂ ਕੀਤਾ ਕਿ ਬਿਲਕੁਲ ਸਥਿਤੀ ਸਥਿਰ ਆ, ਕੋਈ ਇਹੋ ਜਿਹੀ ਗੱਲ ਨਹੀਂ ਤੇ ਇੱਕ ਦਿਨ ਹੋਰ ਰਹਿਣਗੇ, ਪਰ ਸਥਿਤੀ ਜਿਹੜੀ ਗੰਭੀਰ ਹੈਗੀ ਹੈ। ਬਾਕੀ ਗੱਲਾਂ ਸਿੱਧੂ ਸਾਹਿਬ ਇਹੋ ਹੀ ਆ ਕਿ ਜਦੋਂ ਤੁਹਾਡੇ ਸੁਭਾਅ ਦੇ ਨਾਲ ਰਲ ਕੇ ਕੁਝ ਗੱਲਾਂ ਚੱਲਦੀਆਂ ਨੇ ਪਹਿਲਾਂ ਤਾਂ ਉਹ ਚਰਚਾਵਾਂ ਹੁੰਦੀਆਂ ਨੇ, ਫਿਰ ਉਹ ਕਥਾਵਾਂ ਬਣ ਜਾਂਦੀਆਂ, ਤਾਂ ਫਿਰ ਬਹੁਤ ਕੁਝ ਇਦਾਂ ਦਾ ਬਣ ਜਾਂਦਾ ਕਿ ਜਿਹੜੀ ਤੁਹਾਡੀ ਸ਼ਖਸੀਅਤ ਦੇ ਉੱਤੇ ਵੀ ਉਹ ਵਾਰ ਕਰਦਾ। ਹੁਣ ਜਿਸ ਤਰੀਕੇ ਨਾਲ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਵੀ ਇਹਦੇ ਸੰਬੰਧੀ ਟਵੀਟ ਕੀਤਾ, ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਵੀ ਟਵੀਟ ਕੀਤਾ, ਔਰ ਹੁਣ ਦੂਜੇ ਪਾਸੇ ਚਾਹੀਦਾ ਤਾਂ ਇਹ ਹੈ ਕਿ ਸਥਿਤੀ ਜਿਹੜੀ ਆ ਪੂਰਨ ਤੌਰ ਤੇ ਸਾਫ਼ ਹੋਵੇ, ਤਾਂ ਜੋ ਪਤਾ ਲੱਗ ਸਕੇ ਕਿ ਮੁੱਖ ਮੰਤਰੀ ਸਾਹਿਬ ਦੀ ਪ੍ਰੋਬਲਮ ਜਿਹੜੀ ਅਸਲ ਵਿੱਚ ਹੈ ਕੀ। ਬਾਕੀ ਇਨਸਾਨੀ ਬੰਦਾ ਉਹ ਸਾਡੇ ਵਰਗੇ ਹੀ ਨੇ, ਕਈ ਤਰੀਕੇ ਦੀਆਂ ਪ੍ਰੋਬਲਮ ਜਿਹੜੀਆਂ ਉਹ ਆ ਸਕਦੀਆਂ ਨੇ। ਤਾਂ ਪਰ ਦੂਜੇ ਪਾਸੇ ਜਿਹੜੇ ਸ਼ਹਿਰੀ ਨੇ ਜਾਂ ਪੰਜਾਬ ਦੇ ਜਿਹੜੇ ਵਾਸੀ ਨੇ, ਜਿਨ੍ਹਾਂ ਨੇ ਉਹਨਾਂ ਨੂੰ ਇੱਕ ਭਾਰੀ ਫਤਵਾ ਦੇ ਕੇ ਇੱਥੋਂ ਤੱਕ ਪਹੁੰਚਾਇਆ, ਉਹ ਆਸ ਕਰਨਗੇ ਕਿ ਮੁੱਖ ਮੰਤਰੀ ਸਾਹਿਬ ਸਿਹਤਯਾਬ ਰਹਿਣ ਤਾਂ ਜੋ ਪੰਜਾਬ ਜਿਹੜਾ ਉਹਨਾਂ ਦੀ ਅਗਵਾਈ ਦੇ ਵਿੱਚ ਅੱਗੇ ਵੱਧ ਸਕੇ। ਤਾਂ ਅਜਿਹੀਆਂ ਸਥਿਤੀਆਂ ਦੇ ਵਿੱਚ Aam Aadmi Party ਤੇ ਦੂਜਾ ਪਾਸੇ ਪੰਜਾਬ ਸਰਕਾਰ ਨੂੰ ਇਹ ਜ਼ਰੂਰੀ ਗੱਲ ਹੈ, ਚਾਹੀਦਾ ਆ ਕਿ ਪੂਰਨ ਤੌਰ ਤੇ ਜਿਹੜੀ ਸੱਚਾਈ ਆ ਉਹ ਸਾਹਮਣੇ ਰੱਖਣ, ਨਹੀਂ ਤਾਂ ਫਿਰ ਤਾਂ ਜਿਸ ਤਰੀਕੇ ਨਾਲ ਵਿਰੋਧੀਆਂ ਨੇ ਫਿਰ ਤਾਂ ਇਹੋ ਜਿਹੀ ਗੱਲਾਂ ਜਿਹੜੇ ਖੁਲਾਸੇ ਉਹ ਕਰ ਰਹੇ ਨੇ ਉਹ ਸੱਚੇ ਲੱਗ ਰਹੇ ਆ, ਤਾਂ ਫਿਰ ਜਦੋਂ ਅਗਲੇ ਦਿਨ ਮੁੱਖ ਮੰਤਰੀ ਸਾਹਿਬ ਆਣ ਕੇ ਇਹਨਾਂ ਗੱਲਾਂ ਨੂੰ ਨਕਾਰਦੇ ਆ ਤਾਂ ਫਿਰ ਉਹਨਾਂ ਦੀ ਜਿਹੜੀ ਸਥਿਤੀ ਆ ਉਹ ਹਾਸੋਹੀਣੀ ਹੋ ਜਾਂਦੀ ਆ। ਕਿਉਂਕਿ 2 ਦਿਨ ਪਹਿਲਾਂ ਮੈਂ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ, 2 ਦਿਨ ਪਹਿਲਾਂ ਬਠਿੰਡੇ 'ਚ ਪਤਾ ਨਹੀਂ ਕਿੱਥੇ ਰੈਲੀ ਨੂੰ ਕਹਿ ਰਹੇ ਕਿ ਮੈਂ ਤਸਮੇ ਵੀ ਬੰਨ੍ਹਦਾ ਤੇ ਮੈਨੂੰ ਕਹਿੰਦੇ ਡਿੱਗ ਪਿਆ, ਤੇ ਫਿਰ ਅਗਲੇ ਦਿਨ ਹੀ ਉਹ ਫਿਰ ਚਲੇ ਗਏ ਆ। ਪਰਮਾਤਮਾ ਕਦੇ ਵੀ ਕਿਸੇ ਨਾਲ ਇਹੋ ਜਿਹੀ ਸਥਿਤੀ ਜਿਹੜੀ ਆ ਉਹ ਪੈਦਾ ਨਾ ਕਰੇ। ਬਾਕੀ ਹਾਂ, ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹ ਸਥਿਤੀ ਜਿਹੜੀ ਆ ਪੂਰਨ ਤੌਰ ਤੇ ਸਪਸ਼ਟ ਜਿਹੜੀ ਆ ਹੋਣੀ ਚਾਹੀਦੀ ਆ ਉਹ, ਕਿਉਂਕਿ Bhagwant Maan ਹੁਣੀ ਇੱਕ ਇਨਸਾਨ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੇ, ਤਾਂ ਮੁੱਖ ਮੰਤਰੀ ਇੱਕ ਸੰਵਿਧਾਨਕ ਅਹੁਦਾ ਆ ਤੇ ਸੰਵਿਧਾਨਕ ਅਹੁਦੇ ਤੇ ਬੈਠੇ ਵਿਅਕਤੀ ਦੇ ਪ੍ਰਤੀ ਲੋਕਾਂ ਨੂੰ ਜਾਣਨ ਦਾ ਪੂਰਨ ਤੌਰ ਤੇ ਹੱਕ ਹੈਗਾ। ਬਾਕੀ ਦੇਖੋ ਪੰਜਾਬ ਸਰਕਾਰ ਹੁਣ ਇਹਦੇ ਸੰਬੰਧੀ ਅਗਲਾ ਜਿਹੜਾ ਬੁਲੇਟਿਨ ਕੀ ਜਾਰੀ ਕਰਦੀ ਹੈ, ਪਰ ਫਿਰ ਵੀ ਸਭ ਤੋਂ ਪਹਿਲਾਂ ਅਸੀਂ ਆਪਣੇ ਵੱਲੋਂ ਅਰਦਾਸ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਲਦੀ ਤੋਂ ਜਲਦੀ ਸਿਹਤਯਾਬ ਹੋ ਕੇ ਆਪਣੇ ਘਰਾਂ ਨੂੰ ਪਰਤਣ। ਜੀ।
ਬਿਲਕੁਲ ਬਿਲਕੁਲ। ਚਲੋ ਉਧਰ ਕੱਲ ਇੱਕ ਮੀਟਿੰਗ ਹੋਈ ਹੈ ਜਿਹੜੇ ਪਟਿਆਲੇ ਦੇ 7 ਵਿਧਾਇਕਾਂ ਦੇ ਵੱਲੋਂ, ਇੱਕ ਸਾਬਕਾ ਮੰਤਰੀ ਵੀ ਉਹਨਾਂ ਦੇ ਵਿੱਚ ਸੀਗਾ chetan singh jouramajra, ਉਹਨਾਂ ਨੇ ਜਿਹੜੀ ਇੱਕ ਮੀਟਿੰਗ ਕੀਤੀ ਹੈ ਜਿਹਦੇ ਵਿੱਚ ਰਾਜਪੁਰਾ ਤੋਂ ਵਿਧਾਇਕ ਜਿਹੜੇ ਨੇ ਉਹ ਨੀਨਾ ਮਿੱਤਲ ਨੇ, ਪਠਾਨ ਮਾਜਰਾ, chetan singh jouramajra ਔਰ ਗੁਰਲਾਲ ਘਨੌਰ, ਅਜੀਤਪਾਲ ਕੋਹਲੀ, ਦੇਵ ਮਾਨ, ਕੁਲਵੰਤ ਸਿੰਘ ਬਾਜੀਗਰ, ਇਹ ਜਿਹੜੇ 7 ਵਿਧਾਇਕ ਨੇ ਪਟਿਆਲੇ ਦੇ, ਉਹਨਾਂ ਨੇ ਆਪਸੀ ਇੱਕ ਮੀਟਿੰਗ ਕੀਤੀ ਹੈ। ਹਾਲਾਂਕਿ ਇਹ ਮੀਟਿੰਗ ਕਿਹਾ ਜਾ ਰਿਹਾ ਕਿ ਪੰਚਾਇਤੀ ਚੋਣਾਂ ਦੇ ਸੰਬੰਧ ਦੇ ਵਿੱਚ ਕੀਤੀ ਗਈ ਹੈ, ਪਰ ਇਹਨਾਂ ਦੇ ਵਿੱਚੋਂ 2 ਵਿਧਾਇਕ ਦੇ ਉੱਪਰ ਕੁਝ ਕਾਰਵਾਈਆਂ ਨੂੰ ਲੈ ਕੇ ਗੱਲ ਚੱਲ ਰਹੀ ਹੈ ਔਰ ਇੱਕ ਵਿਧਾਇਕ ਦੀ ਪਹਿਲਾਂ ਹੀ ਆਪਾਂ ਦੇਖਿਆ ਕਿ ਕਿਵੇਂ ਪਾਵਰ ਕੱਟੀ ਗਈ ਹੈ ਦੇਵ ਮਾਨ ਹੋਰਾਂ ਦੀ ਔਰ ਉਹ ਕਿਵੇਂ ਉੱਥੇ ਜਾ ਕੇ ਗਿੜਗੜਾਏ ਸੀ ਦਿੱਲੀ, ਉਹ ਵੀ ਸ਼ੀਤਲ ਅੰਗੁਰਾਲ ਉਹਨਾਂ ਨੇ ਖੁਲਾਸਾ ਜਿਹੜਾ ਕੀਤਾ ਸੀਗਾ। ਔਰ ਕੁਝ ਹੋਰ ਵਿਧਾਇਕ ਵੀ ਮੁੱਖ ਮੰਤਰੀ ਦੇ ਧੜੇ ਤੇ ਮੰਨੇ ਨਹੀਂ ਜਾਂਦੇ ਔਰ ਪਟਿਆਲਾ ਵਿਧਾਇਕਾਂ ਦਾ ਇਹ ਸ਼ਕਤੀ ਪ੍ਰਦਰਸ਼ਨ ਜਿਹੜਾ ਉਹ ਮੰਨਿਆ ਜਾ ਰਿਹਾ। ਅਣਖੀ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਇਹ ਮੀਟਿੰਗ ਵਿਧਾਇਕਾਂ ਦੀ ਜਿਹੜੀ ਹੋਈ ਹੈ, ਇਹਦੇ ਵਿੱਚ ਬਲਬੀਰ ਸਿੰਘ ਹਾਜ਼ਰ ਨਹੀਂ ਸੀ?
ਸੁਖਵਿੰਦਰ ਜੀ, ਇਹਦੇ ਵਿੱਚ ਇੱਕ ਨਾਮ ਜਿਹੜਾ ਬੜਾ ਮਹੱਤਵਪੂਰਨ ਹੈ, chetan singh jouramajra ਦਾ। ਔਰ chetan singh jouramajra ਉਹ ਵਿਅਕਤੀ ਆ ਕਿ ਜਿਹਦੇ ਕੋਲ ਬੀਤੇ ਦਿਨਾਂ 'ਚ ਮੰਤਰੀ ਪਦ ਲੈ ਕੇ ਉਹਨਾਂ ਅਸਤੀਫਾ ਜਿਹੜਾ ਉਹਨਾਂ ਕੋਲ ਲਿਆ ਗਿਆ, ਤੇ ਜਿਸ ਤਰੀਕੇ ਨਾਲ ਅਸਤੀਫਾ ਲਿਆ ਉਹ ਸਾਰਿਆਂ ਨੂੰ ਪਤਾ, ਕਿਉਂਕਿ ਅਸਤੀਫਾ ਦੇਣ ਵਾਸਤੇ ਉਹ ਲੱਗਦਾ ਸੀ, ਜਿਸ ਤਰ੍ਹਾਂ ਖਬਰਾਂ ਸੀ ਕਿ ਉਹ ਰਾਜੀ ਨਹੀਂ ਸਨ, ਪਰ ਅਸਤੀਫਾ ਉਹਨਾਂ ਕੋਲ ਲੈ ਕੇ ਉਹਨਾਂ ਦੀ ਥਾਂ ਤੇ ਨਵਾਂ ਮੰਤਰੀ ਜਿਹੜਾ ਬਣਾ ਦਿੱਤਾ ਗਿਆ। ਹੁਣ 15 ਜਾਂ 16 ਵਿਧਾਇਕਾਂ ਦੀ ਮੀਟਿੰਗ ਹੁੰਦੀ ਹੈ, ਉਹ 'ਚ ਮਾਜਰੇ ਸਾਰੇ ਨੇ, ਗੱਜਣ ਮਾਜਰਾ ਵੀ ਆ, ਆਪਣੇ chetan singh jouramajra ਵੀ ਸ਼ਾਮਲ ਹੁੰਦੇ ਤੇ ਬਾਕੀ ਵਿਧਾਇਕ
ਸਰ, ਗੱਜਣ ਮਾਜਰਾ ਨਹੀਂ ਹੈ, ਗੱਜਣ ਮਾਜਰਾ ਜੇਲ੍ਹ ਦੇ ਵਿੱਚ ਹੈ, ਪਠਾਨ ਮਾਜਰਾ।
ਪਠਾਨ ਮਾਜਰਾ, ਮਾਫ ਕਰਨਾ, ਪਠਾਨ ਮਾਜਰਾ ਜੀ। ਤਾਂ ਸੁਖਵਿੰਦਰ ਜੀ, ਕਹਿਣ ਨੂੰ ਤਾਂ ਇਹ ਮੀਟਿੰਗ ਪੰਚਾਇਤੀ ਚੋਣਾਂ ਦੇ ਸੰਦਰਭ ਦੇ ਵਿੱਚ ਕੀਤੀ ਗਈ ਕਿ ਹਾਂ ਵੀ ਲੋਕਾਂ ਨੂੰ ਇਹ ਗੱਲ ਕਹੀ ਗਈ ਕਿ ਸਰਬਸੰਮਤੀ ਨਾਲ ਜਿਹੜੀਆਂ ਪੰਚਾਇਤਾਂ ਚੁਣੋ। ਇਹ ਪਹਿਲੀ ਵਾਰੀ ਆ ਕਿ ਜਦੋਂ ਵਿਧਾਇਕ ਇੰਨੀ ਗੱਲ ਕਹਿ ਰਹੇ ਕਿ ਸਰਬਸੰਮਤੀ ਨਾਲ ਪੰਚਾਇਤਾਂ ਚੁਣੋ, ਪਰ ਦੂਜੇ ਪਾਸੇ ਅਸਲੀਅਤ ਦੇ ਵਿੱਚ ਜਿਹੜੇ ਨਾਮ ਨੇ ਉਹ ਨਾਮ ਨੇ ਕਿ ਜਿਹੜੇ ਬੀਤੇ ਲੰਮੇ ਸਮੇਂ ਤੋਂ Bhagwant Maan ਨਾਲ ਇੱਕ ਦੂਰੀ ਬਣਾ ਕੇ ਉਹ ਚੱਲਦੇ ਪਏ ਨੇ, ਜਾਂ Bhagwant Maan ਹੁਣੀ ਉਹਨਾਂ ਤੋਂ ਦੂਰੀ ਬਣਾ ਕੇ ਚੱਲਦੇ ਪਏ ਨੇ, ਚਾਹੇ ਉਹ ਦੇਵ ਮਾਨ ਹੁਣੀ ਹੋਣ ਤੇ ਚਾਹੇ ਕੁਝ ਹੋਰ ਵਿਧਾਇਕ ਹੋਣ। ਹੁਣ ਬੀਤੇ ਸਮੇਂ 'ਚ ਇਹ ਵੀ ਚਰਚਾਵਾਂ ਚੱਲੀਆਂ ਸੀ ਕਿ ਕੋਈ Aam Aadmi Party ਦੇ 16-17 ਦੇ ਕਰੀਬ ਅਜਿਹੇ ਵਿਧਾਇਕ ਨੇ ਜਿਹੜੇ ਕਿਸੇ ਸਮੇਂ ਵੀ ਬਗਾਵਤ ਕਰਨ ਦੇ ਮੂਡ 'ਚ ਨੇ ਤੇ ਅੰਦਰੋਂ ਅੰਦਰੀ ਉਹ ਪੂਰਨ ਤੌਰ ਤੇ ਬਾਕੀ ਵਿਧਾਇਕਾਂ ਨੂੰ ਆਪਣੇ ਨਾਲ ਤੋੜਨ ਦੇ ਮੂਡ 'ਚ ਨੇ। ਤਾਂ ਕੁਝ ਵਿਧਾਇਕ ਉਹਨਾਂ ਦੇ ਨਾਲ ਤੁਰ ਵੀ ਪਏ ਆ ਤੇ ਕੁਝ ਅਜੇ ਆਪਣੀਆਂ ਨਿੱਜੀ ਸਮੱਸਿਆਵਾਂ ਕਰਕੇ ਜਾਂ ਨਿੱਜੀ ਪ੍ਰੋਬਲਮਸ ਕਰਕੇ ਉਹ ਨਹੀਂ ਜੁੜ ਰਹੇ ਜਾਂ ਕਿਸੇ ਤਰੀਕੇ ਦਾ ਹੰਗਾਰਾ ਜਿਹੜਾ ਨਹੀਂ ਭਰਦੇ ਪਏ। ਤਾਂ ਆਹ ਜਿਹੜੇ 15-16 ਵਿਧਾਇਕ ਜਿਨ੍ਹਾਂ ਨੇ ਪਟਿਆਲੇ 'ਚ ਮੀਟਿੰਗ ਕੀਤੀ ਆ, ਬਿਲਕੁਲ ਉਸੇ ਤਰੀਕੇ ਦੀ ਮੀਟਿੰਗ ਸੁਖਵਿੰਦਰ ਜੀ ਮੈਨੂੰ ਲੱਗਦੀ ਆ ਕਿ ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਕਦੇ ਲੰਚ ਜਿਹੜਾ ਸੀ, ਲੰਚ ਡਿਪਲੋਮੇਸੀ ਜਿਹੜੀ ਆ ਕੈਪਟਨ ਅਮਰਿੰਦਰ ਸਿੰਘ ਦੇ ਘਰ ਹੁੰਦੀ ਸੀ ਤੇ ਕਦੇ ਮਾਝਾ ਬ੍ਰਿਗੇਡ ਦੇ ਕਿਸੇ ਵਿਅਕਤੀ ਦੇ ਘਰ। ਉਹੀ ਵਿਧਾਇਕ ਜਿਹੜੇ ਸੀ ਉਧਰ ਤੇ ਕਈ ਵਿਧਾਇਕ ਉਧਰ ਚਲੇ ਸਨ। ਉਹੋ ਜਿਹਾ ਜਿਹੜਾ ਸਿਲਸਿਲਾ ਆ ਉਹ ਦੁਬਾਰਾ ਜਿਹੜਾ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ। ਔਰ ਹਮੇਸ਼ਾ ਇਹ ਗੱਲ ਕਹੀ ਜਾਂਦੀ ਆ ਕਿ ਇਤਿਹਾਸ ਜਿਹੜਾ ਦੁਹਰਾਇਆ ਜਾਂਦਾ, ਤਾਂ ਉਹੋ ਜਿਹਾ ਇਤਿਹਾਸ ਪੰਜਾਬ ਦੇ ਵਿੱਚ ਦੁਹਰਾਉਣਾ ਜਿਹੜਾ ਸ਼ੁਰੂ ਕਰਤਾ, ਕਿਉਂਕਿ ਇਹ ਜਿਹੜੇ ਵਿਧਾਇਕਾਂ ਦਾ ਸ਼ਕਤੀ ਪ੍ਰਦਰਸ਼ਨ ਆ ਇਹ ਬੀਤੇ ਲੰਮੇ ਸਮੇਂ ਤੋਂ ਅਸੀਂ ਕਹਿ ਸਕਦੇ ਕਿ ਠੰਡੇ ਬਸਤੇ 'ਚ ਪਿਆ ਸੀ, ਪਰ ਹੁਣ ਜਿਸ ਤਰੀਕੇ ਨਾਲ Aam Aadmi Party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਬਾਹਰ ਆਏ ਨੇ ਤੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਤਬਦੀਲੀਆਂ ਵੇਖਣ ਨੂੰ ਮਿਲਦੀਆਂ ਪਈਆਂ ਨੇ, ਉਹਨਾਂ ਤਬਦੀਲੀਆਂ ਦੇ ਅੰਤਰਗਤ ਅਸੀਂ ਕਹਿ ਰਹੇ ਜਿਸ ਤਰੀਕੇ ਨਾਲ Aam Aadmi Party ਦਾ ਦਖਲ ਆ ਉਹ ਪੰਜਾਬ 'ਚ ਦਿਨ ਬ ਦਿਨ ਜਿਹੜਾ ਉਹ ਵੱਧਦਾ ਜਾ ਰਿਹਾ, ਤੇ ਇਸ ਤਰ੍ਹਾਂ ਲੱਗਦਾ ਕਿ ਇਹ ਜਿਹੜਾ ਸ਼ਕਤੀ ਪ੍ਰਦਰਸ਼ਨ ਜਾਂ ਵਿਧਾਇਕਾਂ ਦਾ ਜਿਹੜਾ ਇਹ ਇਕੱਠ ਹੋਇਆ, ਇਹ ਉੱਪਰਲੀ ਲੌਬੀ ਦੇ ਕਿਸੇ ਇਸ਼ਾਰੇ ਤੇ ਜਿਹੜਾ ਹੋਇਆ, ਤਾਂ ਜੋ ਘੱਟੋ ਘੱਟ ਇੱਕ ਬੈਲੈਂਸ ਜਿਹੜਾ ਆ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਜਿਹੜਾ ਅਸੀਂ ਕਹਿ ਸਕਦੇ ਕਿ ਖੜਾ ਕੀਤਾ ਜਾ ਸਕੇ, ਸ਼ਕਤੀ ਪਾਵਰ ਸੈਂਟਰ ਜਿਹੜਾ ਉਹ ਖੜਾ ਕੀਤਾ ਜਾ ਸਕੇ। ਹੁਣ ਇਹਨਾਂ 15 ਵਿਧਾਇਕਾਂ ਨੇ ਕਹਿ ਤਾਂ ਇਹ ਦਿੱਤਾ ਕਿ ਹਾਂ ਵੀ ਇਹ ਮੀਟਿੰਗ ਜਿਹੜੀ ਆ ਪੰਚਾਇਤਾਂ ਦੇ ਸੰਦਰਭ 'ਚ ਕੀਤੀ ਗਈ, ਪੰਚਾਇਤੀ ਚੋਣਾਂ ਦੇ ਸੰਦਰਭ 'ਚ ਕੀਤੀ ਗਈ ਆ, ਸਰਬਸੰਮਤੀਆਂ ਕਰੋ ਤਾਂ ਜੋ ਪੰਜਾਬ ਦੇ ਪਿੰਡਾਂ ਵਿੱਚ ਅਗਲੇ ਦਿਨ ਤੋਂ ਵਿਕਾਸ ਹੋ ਸਕੇ, 5 ਲੱਖ ਦੀ ਗ੍ਰਾਂਟ ਵੀ ਦੇਵਾਂਗੇ। ਪਰ ਅਸਲ ਦੇ ਵਿੱਚ ਸੁਖਵਿੰਦਰ ਜੀ ਇਹ ਉਹੀ ਸਥਿਤੀ ਆ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਮਾਝਾ ਬ੍ਰਿਗੇਡ ਦੇ ਨਾਲ ਸੰਬੰਧਿਤ ਵਿਅਕਤੀਆਂ ਵੱਲੋਂ ਬਣਾਈ ਗਈ ਸੀ। ਅੱਗੇ ਮਾਝਾ ਬ੍ਰਿਗੇਡ ਸੀ, ਹੁਣ ਮਾਲਵਾ ਬ੍ਰਿਗੇਡ ਆ। ਹਾਂ, ਜੇ ਵਾਕਿਆ ਹੀ ਚੋਣਾਂ ਦੇ ਸੰਦਰਭ 'ਚ ਹੁੰਦੇ ਤਾਂ ਫਿਰ ਡਾਕਟਰ ਬਲਬੀਰ ਸਿੰਘ ਹੋਣਾ ਦਾ ਵੀ ਇਹਦੇ ਵਿੱਚ ਸ਼ਾਮਲ ਹੋਣਾ ਲਾਜ਼ਮੀ ਸੀ, ਪਰ ਉਹ ਲਾਜ਼ਮੀ ਇਹਨਾਂ ਦੇ ਵਿੱਚ ਉਹ ਸ਼ਾਮਲ ਨਹੀਂ ਹੋਏ, ਤਾਂ ਉਹਨਾਂ ਦੀ ਗੈਰ ਹਾਜ਼ਰੀ ਇਸ ਗੱਲ ਤੇ ਜ਼ੋਰ ਦੇ ਦਿੰਦੀ ਹੈ ਕਿ ਹਾਂ ਵੀ ਇਹ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਵਿਧਾਇਕਾਂ ਦੇ ਸ਼ਕਤੀ ਪ੍ਰਦਰਸ਼ਨ ਦੀ ਸ਼ੁਰੂਆਤ ਜਿਹੜੀ ਉਹਨਾਂ ਵੱਲੋਂ ਕੀਤੀ ਗਈ।
ਬਿਲਕੁਲ। ਉਧਰ ਅਗਲੀ ਜੇ ਗੱਲ ਕਰੀਏ, ਬਹੁਤ ਅਹਿਮ ਅਗਲੀ ਵੀ ਗੱਲ ਹੈ, ਔਰ ਸੁਨੀਲ ਜਾਖੜ ਹੋਰਾਂ ਨੇ ਅਸਤੀਫਾ ਅਣਖੀ ਸਾਹਿਬ ਦੇ ਦਿੱਤਾ ਹੈ ਪ੍ਰਧਾਨਗੀ ਤੋਂ। ਕੀ ਸੁਨੀਲ ਜਾਖੜ ਦੀ ਕੋਈ ਪਾਰਟੀ ਦੇ ਅੰਦਰ ਸੈਟਿੰਗ ਹੋ ਸਕਦੀ ਹੈ ਕਿ ਅਸਤੀਫਾ ਦੇ ਦਿੱਤਾ ਹੈ, ਕਿ ਕੋਈ ਹੋਰ ਸੈਂਟਰਲ ਲੈਵਲ ਤੇ ਉਹਨਾਂ ਨੂੰ ਲਿਜਾਇਆ ਜਾਵੇਗਾ ਜਾਂ ਕਿਸੇ ਰਾਜ ਸਭਾ ਮੈਂਬਰ ਰਾਹੀਂ ਲਿਜਾਇਆ ਜਾਊਗਾ ਜਾਂ ਕੁਝ ਵੀ, ਕੀ ਇਹੋ ਜਿਹੀ ਕੋਈ ਸੈਟਿੰਗ ਹੈ ਜਾਂ ਫਿਰ ਸੁਨੀਲ ਜਾਖੜ ਦਾ ਉੱਥੋਂ ਮੋਹ ਭੰਗ ਹੋ ਗਿਆ ਤੇ ਉਹ ਦੁਬਾਰਾ ਵਾਪਸੀ ਕਾਂਗਰਸ ਦੇ ਵਿੱਚ ਕਰ ਸਕਦੇ ਆ, ਜਾਂ ਇਹ ਕਿੱਧਰਲੇ ਪਾਸੇ ਨੂੰ ਸਿਆਸਤ ਚੱਲਦੀ ਦਿਖਾਈ ਦੇ ਰਹੀ ਹੈ ਤੁਹਾਨੂੰ?
ਸਿੱਧੂ ਸਾਹਿਬ, ਜਦੋਂ ਸੁਨੀਲ ਜਾਖੜ ਹੁਣੀ ਕਾਂਗਰਸ ਨੂੰ ਛੱਡ ਕੇ ਪੰਜਾਬ, ਮਾਫ ਕਰਦਾ, ਭਾਜਪਾ ਦੇ ਵਿੱਚ ਗਏ, ਤਾਂ ਉਦੋਂ ਇਹ ਚਰਚਾਵਾਂ ਕੁਝ ਸਮੇਂ ਬਾਅਦ ਇਹ ਚਰਚਾਵਾਂ ਛਿੜ ਗਈਆਂ ਸੀ ਕਿ ਉਹ ਭਾਜਪਾ ਦੇ ਵਿੱਚ ਜਿਹੜੇ ਖੁਸ਼ ਨਹੀਂ ਹੈਗੇ। ਤਾਂ ਕਈ ਵਕਤ ਇਹ ਵੀ ਖਬਰਾਂ ਆਈਆਂ ਕਿ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਉੱਥੇ ਉਹਨਾਂ ਦਾ ਸਾਹ ਜਿਹੜਾ ਉਹ ਘੁੱਟਦਾ ਹੈਗਾ ਤੇ ਕਿਸੇ ਸਮੇਂ ਉਹ ਘਰ ਵਾਪਸੀ ਜਿਹੜੀ ਆ ਉਹ ਕਰ ਸਕਦੇ ਆ। ਪਰ ਉਹ ਗੱਲ ਜਿਹੜੀ ਬਣੀ ਨਾ, ਚਰਚਾਵਾਂ ਜਿਹੜੀਆਂ ਚੱਲਦੀਆਂ ਰਹੀਆਂ। ਫਿਰ ਬੀਤੇ ਸਮੇਂ ਦੇ ਵਿੱਚ ਵੀ ਗੱਲ ਪਤਾ ਲੱਗੀ ਕਿ ਉਹ ਕਾਂਗਰਸ ਦੇ ਨੇਤਾਵਾਂ ਨੂੰ ਮਿਲੇ, ਤੇ ਜਦੋਂ ਕਾਂਗਰਸ ਦੇ ਨੇਤਾਵਾਂ ਨੂੰ ਮਿਲੇ ਤਾਂ ਅਗਲੇ ਦਿਨ ਖਬਰ ਇਹ ਹੈਗੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੇ ਉਹਨਾਂ ਨੂੰ ਸਪੈਸ਼ਲ ਤੌਰ ਤੇ ਸੱਦਿਆ ਤੇ ਉਹਨਾਂ ਨਾਲ ਜਿਹੜੀ ਮੀਟਿੰਗ ਜਿਹੜੀ ਕੀਤੀ। ਉਦੋਂ ਵੀ ਇਹ ਚਰਚਾਵਾਂ ਸਨ ਕਿ ਸੁਨੀਲ ਜਾਖੜ ਜਿਹੜੇ ਵੱਡੇ ਪੱਧਰ ਤੇ ਕੁਝ ਨਾ ਕੁਝ ਜਿਹੜੀ ਗੱਲਬਾਤ ਜਿਹੜੀ ਹੈ ਚੱਲਦੀ ਪਈ ਹੈ ਅੰਦਰ ਖਾਤੇ। ਤਾਂ ਪ੍ਰਧਾਨ ਮੰਤਰੀ ਹੁਣਾਂ ਵੱਲੋਂ ਜਿਹੜੀ ਉਹ ਉਹਨਾਂ ਨਾਲ ਮੀਟਿੰਗ ਸੀ, ਉਸ ਤੋਂ ਬਾਅਦ ਇਹਨਾਂ ਸਾਰੀਆਂ ਸਥਿਤੀਆਂ ਤੇ ਵਿਰਾਮ ਚਿੰਨ੍ਹ ਜਿਹੜਾ ਉਹ ਲੱਗ ਜਾਂਦਾ। ਹੁਣ ਕੱਲ੍ਹ ਕਹਿੰਦੇ ਕਿ ਇੱਕ ਭਾਜਪਾ ਦੀ ਮੀਟਿੰਗ ਸੀ ਤੇ ਉਹਦੇ ਵਿੱਚ ਉਹਨਾਂ ਨੂੰ ਸੱਦਾ ਜਿਹੜਾ ਦਿੱਤਾ ਗਿਆ ਕਿ ਮੀਟਿੰਗ 'ਚ ਸ਼ਾਮਲ ਹੋ, ਤਾਂ ਕਹਿੰਦੇ ਉਹਨਾਂ ਨੇ ਦੋ ਟੁੱਕ ਜਵਾਬ ਦੇ ਦਿੱਤਾ ਕਿ ਭਈ ਮੈਂ ਮੀਟਿੰਗ 'ਚ ਨਹੀਂ ਆਉਣਾ ਤਾਂ ਨਾ ਮੈਂ ਅੱਗੇ ਤੋਂ ਆਉਣਾ। ਤੇ ਨਾਲ ਹੀ ਇਹ ਚਰਚਾਵਾਂ ਇਹ ਚੱਲ ਪਈਆਂ, ਖਬਰਾਂ ਜਿਹੜੀਆਂ ਸਾਹਮਣੇ ਆਈਆਂ ਕਿ ਉਹਨਾਂ ਨੇ ਪ੍ਰਧਾਨਗੀ ਪਦ ਤੋਂ, ਪੰਜਾਬ ਪ੍ਰਧਾਨਗੀ ਪਦ ਤੋਂ ਜਿਹੜਾ ਅਸਤੀਫਾ ਆ ਉਹ ਜਿਹੜਾ ਉਹ ਦੇ ਦਿੱਤਾ। ਹਾਲਾਂਕਿ ਦੂਜੇ ਪਾਸੇ ਭਾਜਪਾ ਜਿਹੜੀ ਆ, ਪੰਜਾਬ ਭਾਜਪਾ ਦੀ ਇਕਾਈ ਨੇ ਇਸ ਗੱਲ ਦਾ ਖੰਡਨ ਕੀਤਾ, ਰਣਜੀਤ ਸਿੰਘ ਗਰੇਵਾਲ ਨੇ ਵੀ ਇਸ ਗੱਲ ਦਾ ਜਿਹੜਾ ਖੰਡਨ ਕੀਤਾ, ਕਹਿੰਦੇ ਕੋਈ ਅਜਿਹੀ ਗੱਲ ਜਿਹੜੀ ਨਹੀਂ ਹੈਗੀ। ਪਰ ਦੂਜੇ ਪਾਸੇ ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ, ਕਹਿੰਦੇ ਕਿ ਉਹਨਾਂ ਨੇ ਪੰਜਾਬ ਪ੍ਰਧਾਨਗੀ ਦਾ ਜਿਹੜਾ ਪਦ ਦਾ ਅਸਤੀਫਾ ਬਕਾਇਦਾ ਤੌਰ ਤੇ ਹਾਈ ਕਮਾਨ ਨੂੰ ਜਿਹੜਾ ਉਹ ਦੇ ਦਿੱਤਾ ਹੈ। ਹੁਣ ਸਿੱਧੂ ਸਾਹਿਬ, ਦੋ ਗੱਲਾਂ ਨੇ, ਤੁਸੀਂ ਇੱਕ ਤੇ ਸੈਟਿੰਗ ਦੀ ਗੱਲ ਕਰ ਰਹੇ ਜੀ ਜਾਂ ਦੂਜੇ ਪਾਸੇ ਪਾਰਟੀ ਨੂੰ ਛੱਡਣ ਦੀ ਗੱਲ ਕਰ ਰਹੇ ਜੀ। ਹੁਣ ਪੰਜਾਬ ਭਾਜਪਾ ਦੇ ਪ੍ਰਧਾਨਗੀ ਤੋਂ ਅਸਤੀਫਾ ਦੇਣ ਤੋਂ ਸਾਫ਼ ਜ਼ਾਹਿਰ ਆ ਕਿ ਹੋ ਸਕਦਾ ਕਿ ਅਗਲੇ ਦਿਨਾਂ ਦੇ ਵਿੱਚ ਉਹ ਪਾਰਟੀ ਵੀ ਛੱਡ ਦੇਣ। ਪਰ ਦੂਜੇ ਪਾਸੇ ਇਸ ਗੱਲ ਦਾ ਪਤਾ ਲੱਗਾ ਕਿ ਅਗਲੇ ਮਹੀਨੇ ਦੇ ਵਿੱਚ ਜਿਹੜੀ ਭਾਜਪਾ ਦੇ ਵਿੱਚ ਰਾਸ਼ਟਰੀ ਪੱਧਰ ਤੇ ਕੌਮੀ ਪੱਧਰ ਤੇ ਵੱਡੇ ਬਦਲ ਤੇ ਜਿਹੜਾ ਫੇਰਬਦਲ ਹੋਣ ਦੀ ਸੰਭਾਵਨਾ ਹੈਗੀ ਹੈ। ਤਾਂ ਜੇਕਰ ਉਹ ਫੇਰਬਦਲ ਹੁੰਦਾ ਤਾਂ ਸੁਭਾਵਿਕ ਆ ਕਿ ਜੇਕਰ ਪੰਜਾਬ ਦੇ ਭਾਜਪਾ ਪ੍ਰਧਾਨ ਨੂੰ ਵੀ ਬਦਲਿਆ ਜਾ ਸਕਦਾ ਹੈਗਾ, ਤਾਂ ਉਸ ਸਥਿਤੀ ਦੇ ਵਿੱਚ ਹੋ ਸਕਦਾ ਕਿ ਉਹ ਸਾਰੀ ਸਥਿਤੀ ਨੂੰ ਵੇਖਦੇ ਹਾਂ ਜਿਸ ਤਰੀਕੇ ਨਾਲ ਸੁਨੀਲ ਜਾਖੜ ਹੋਣੀ ਟਕਸਾਲੀ ਭਾਜਪਾਈਆਂ ਤੋਂ ਇੱਕ ਵਿੱਥ ਬਣਾ ਕੇ ਚੱਲਦੇ ਆ ਜਾਂ ਟਕਸਾਲੀ ਪੰਜਾਬ ਦੇ ਜਿਹੜੇ ਭਾਜਪਾਈ ਨੇ ਉਹ ਸੁਨੀਲ ਜਾਖੜ ਨੂੰ ਆਪਣਾ ਨਹੀਂ ਮੰਨਦੇ, ਕਹਿੰਦੇ ਇਸ ਗੱਲ ਨੂੰ ਲੈ ਕੇ ਉਹ ਅੰਦਰੋਂ ਅੰਦਰੀ ਸੁਨੀਲ ਜਾਖੜ ਦੁਖੀ ਹੈ। ਤਾਂ ਉਹ ਸੋਚ ਜਿਸ ਤਰੀਕੇ ਨਾਲ ਖਬਰਾਂ ਨੇ ਕਿ ਇਸ ਤਰ੍ਹਾਂ ਹੋ ਸਕਦਾ ਕਿ ਜੇਕਰ ਕੱਲ੍ਹ ਨੂੰ ਰੀਸ਼ਫਲਿੰਗ ਹੁੰਦੀ ਹੈ ਤੇ ਕਿਤੇ ਉਹਨਾਂ ਦੀ ਛੁੱਟੀ ਨਾ ਕਰਕੇ ਕਿਸੇ ਹੋਰ ਨੂੰ ਬਣਾਤਾ ਜਾਵੇ, ਤਾਂ ਇਸ ਤੋਂ ਪਹਿਲਾਂ ਹੀ ਉਹ ਸਾਈਡਲਾਈਨ ਜਿਹੜਾ ਹੋ ਜਾਣ, ਇੱਕ ਕਿਸਮ ਦਾ ਦਬਾਅ ਜਿਹੜਾ ਭਾਜਪਾ ਦੇ ਉੱਤੇ ਬਣਾਇਆ ਜਾ ਸਕੇ। ਦੂਜੇ ਪਾਸੇ ਖਬਰਾਂ ਇਹ ਵੀ ਨੇ ਕਿ ਰਵਨੀਤ ਸਿੰਘ ਬਿੱਟੂ ਦੇ ਹਾਰਨ ਦੇ ਬਾਵਜੂਦ ਜਿਸ ਤਰੀਕੇ ਨਾਲ ਭਾਜਪਾ ਨੇ ਉਹਨਾਂ ਨੂੰ ਮੰਤਰੀ ਬਣਾਇਆ, ਪਰ ਉਸ ਦੇ ਉਲਟ ਸੁਨੀਲ ਜਾਖੜ ਨੂੰ ਉਹੋ ਜਿਹਾ ਮਾਨ ਸਤਿਕਾਰ ਜਿਹੜਾ ਉਹ ਨਹੀਂ ਮਿਲਿਆ ਜਿਹੋ ਜਿਹਾ ਉਹਨਾਂ ਨੂੰ ਮਿਲਣਾ ਚਾਹੀਦਾ ਸੀ। ਕਹਿੰਦੇ ਇਸ ਗੱਲ ਨੂੰ ਵੀ ਲੈ ਕੇ ਉਹਨਾਂ ਦੇ ਮਨ ਦੇ ਅੰਦਰ ਜਿਹੜੀ ਨਾਰਾਜ਼ਗੀ ਜਿਹੜੀ ਉਹ ਹੈਗੀ ਹੈ। ਸੋ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ ਕਿ ਜਿਹੜੀਆਂ ਇਸ ਵੇਲੇ ਸੁਨੀਲ ਜਾਖੜ ਨੂੰ ਲੈ ਕੇ ਚੱਲਦੀਆਂ ਪਈਆਂ ਨੇ। ਪਰ ਸੁਨੀਲ ਜਾਖੜ ਦੇ ਇਸ ਅਸਤੀਫੇ ਦੀ ਗੱਲ ਨੂੰ ਲੈ ਕੇ ਇਸ ਵੇਲੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਭੁਚਾਲ ਜਿਹੜਾ ਉਹ ਜ਼ਰੂਰ ਆ ਗਿਆ, ਕਿਉਂਕਿ ਕਾਂਗਰਸ ਦੇ ਵਿੱਚ ਸੁਨੀਲ ਜਾਖੜ ਦੀ ਅਜੇ ਵੀ ਘਰ ਵਾਪਸੀ ਦੀਆਂ ਜਿਹੜੀਆਂ ਗੱਲਾਂ ਜਿਹੜੀਆਂ ਉਹ ਚੱਲਦੀਆਂ ਨੇ ਔਰ ਕਾਂਗਰਸ ਦੇ ਵਿੱਚ ਉਹਨਾਂ ਦਾ ਸਵਾਗਤ ਕਰਨ ਵਾਲੇ ਲੋਕ ਅੱਜ ਵੀ ਮੌਜੂਦ ਨੇ। ਦੂਜੇ ਪਾਸੇ ਜੇਕਰ ਸੁਨੀਲ ਜਾਖੜ ਦੀ ਸ਼ਖਸੀਅਤ ਦੀ ਗੱਲ ਕਰੋ ਤਾਂ ਹਮੇਸ਼ਾ ਇੱਕ ਇਮਾਨਦਾਰ ਨੇਤਾ ਦੇ ਰੂਪ ਦੇ ਵਿੱਚ ਉਹ ਜਾਣੇ ਜਾਂਦੇ ਆ। ਦੂਸਰੀ ਗੱਲ, ਬੇਬਾਕ ਟਿੱਪਣੀਆਂ ਕਰਨ ਵਾਲੇ ਔਰ ਪੜ੍ਹੇ ਲਿਖੇ ਅਸੀਂ ਸਿਆਸਤਦਾਨ ਦੀ ਗੱਲ ਕਰਦੇ ਕਿ ਜਿਹੜੀ ਸ਼੍ਰੇਣੀ ਪੜ੍ਹੇ ਲਿਖੇ ਸਿਆਸਤਦਾਨ ਦੀ ਸ਼੍ਰੇਣੀ ਦੇ ਵਿੱਚ ਸੁਨੀਲ ਜਾਖੜ ਦਾ ਨਾਮ ਆਉਂਦਾ ਕਿ ਜੇਕਰ ਉਹਨਾਂ ਨੇ ਵਿਰੋਧੀਆਂ ਨੂੰ ਘੇਰਨਾ ਤਾਂ ਨਪੇ ਤੁਲੇ ਸ਼ਬਦਾਂ 'ਚ ਘੇਰਦੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਭਾਜਪਾ ਮੇਰਾ ਨਹੀਂ ਖਿਆਲ ਕਿ ਉਹਨਾਂ ਨੂੰ ਏਡੀ ਜਲਦੀ ਛੱਡ ਸਕੇ, ਕਿਉਂਕਿ ਇੱਕ ਹਿੰਦੂ ਚਿਹਰਾ ਵੀ ਉਹ ਜ਼ਰੂਰ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਹੁਣ ਸੁਨੀਲ ਜਾਖੜ ਨੇ ਆਪਣੇ ਵੱਲੋਂ ਤਾਂ ਅਸਤੀਫਾ ਜਿਹੜਾ ਉਹ ਦੇ ਦਿੱਤਾ, ਹੁਣ ਇਹ ਵੇਖਣਾ ਆ ਕਿ ਜਿਸ ਤਰੀਕੇ ਨਾਲ ਪੰਜਾਬ ਦੀ ਇਕਾਈ ਨੇ ਇਹ ਗੱਲ ਕਹਿ ਰਹੀ ਕਿ ਅਸਤੀਫਾ ਉਹਨਾਂ ਨੇ ਨਹੀਂ ਦਿੱਤਾ, ਤੇ ਜੇਕਰ ਉਹਨਾਂ ਨੇ ਦਿੱਤਾ ਤੇ ਜੇ ਅਗਲੇ ਦਿਨਾਂ 'ਚ ਉਹ ਆਪ ਖੁਦ ਐਲਾਨ ਕਰ ਦਿੰਦੇ ਆ ਤਾਂ ਫਿਰ ਤਾਂ ਸਿੱਧੂ ਸਾਹਿਬ ਪੰਜਾਬ ਭਾਜਪਾ ਵਾਸਤੇ ਜਾਂ ਭਾਜਪਾ ਵਾਸਤੇ ਉਦੋਂ ਕਿ ਜਦੋਂ ਪੰਚਾਇਤੀ ਚੋਣਾਂ ਸਿਰ ਤੇ ਆ, ਦੂਜੇ ਪਾਸੇ ਹਰਿਆਣੇ ਦੀਆਂ ਚੋਣਾਂ ਸਿਰ ਤੇ ਆ, ਤਾਂ ਫਿਰ ਇਸ ਤੋਂ ਵੱਡਾ ਝਟਕਾ ਜਿਹੜਾ ਆ ਮੇਰਾ ਨਹੀਂ ਖਿਆਲ ਭਾਜਪਾ ਨੂੰ ਕੋਈ ਹੋਰ ਲੱਗੇ, ਜੇਕਰ ਇਹ ਖਬਰਾਂ 'ਚ ਪੂਰਨ ਤੌਰ ਤੇ ਸੱਚਾਈ ਹੈਗੀ ਆ। ਜੇ ਕੱਲ ਤੱਕ ਸੁਨੀਲ ਜਾਖੜ ਹੋਣੀ ਖੁਦ ਹੀ ਇਹ ਗੱਲ ਕਹਿ ਦਿੰਦੇ ਕਿ ਆਪੇ ਅਸਤੀਫਾ ਮੈਂ ਦੇ ਦਿੱਤਾ, ਬਾਕੀ ਜੇਕਰ ਪ੍ਰਧਾਨਗੀ ਪਦ ਤੋਂ ਅਸਤੀਫਾ ਦਿੱਤਾ ਤਾਂ ਸੁਭਾਵਿਕ ਆ ਕਿ ਫਿਰ ਅਗਲੇ ਦਿਨਾਂ 'ਚ ਉਹ ਪਾਰਟੀ ਨੂੰ ਵੀ ਛੱਡ ਸਕਦੇ।
ਚਲੋ, ਉਧਰ ਰਾਜੋਆਣਾ ਦੇ ਸਬੰਧ ਦੇ ਵਿੱਚ ਸੁਪਰੀਮ ਕੋਰਟ ਨੇ ਕੇਂਦਰ ਤੇ ਪੰਜਾਬ ਸਰਕਾਰ ਨੂੰ ਨੋਟਿਸ ਕੀਤਾ ਜੀ, ਇਹ ਕੀ ਪੂਰਾ ਮਸਲਾ?
ਸੁਖਵਿੰਦਰ ਜੀ, ਬੜੀ ਹੈਰਾਨਗੀ ਦੀ ਗੱਲ ਆ ਕਿ 28 ਸਾਲ ਹੋ ਚੱਲੇ ਆ ਬੰਦੇ ਨੂੰ ਜੇਲ੍ਹ ਦੇ ਵਿੱਚ ਆਪਣੀ ਫਾਂਸੀ ਦੀ ਸਜ਼ਾ ਦੀ ਉਡੀਕ ਕਰਦੇ ਆ। 28 ਸਾਲ ਦਾ ਵਕਫਾ ਬੰਦਾ, ਮਤਲਬ ਉਮਰ ਕੈਦ ਜਿਹੜੀ ਕਿੰਨਾ ਹੋ ਜਾਂਦਾ, ਪਰ ਉਸ ਬੰਦੇ ਨੂੰ ਅਜੇ ਤੱਕ ਰਿਹਾ ਨਹੀਂ ਕੀਤਾ ਗਿਆ। ਕਈ ਵਾਰ ਉਹਨਾਂ ਨੇ ਜਿਹੜੀਆਂ ਆਪਣੀਆਂ ਅਪੀਲਾਂ ਵੀ ਪਾਈਆਂ ਤਾਂ ਅਖੀਰ ਪਿਛਲੇ ਦਿਨਾਂ 'ਚ ਉਹਨਾਂ ਨੇ ਆਪਣੀ ਜਿਹੜੀ ਇੱਕ ਅਪੀਲ ਜਿਹੜੀ ਉਹ ਪਾਈ ਸੀ ਕਿ ਜਿਹੜੀ ਮੇਰੀ ਫਾਂਸੀ ਦੀ ਸਜ਼ਾ ਆ ਉਸ ਨੂੰ ਉਮਰ ਕੈਦ ਦੇ ਵਿੱਚ ਜਿਹੜਾ ਉਹ ਬਦਲ ਦਿੱਤਾ ਜਾਵੇ। ਤਾਂ ਕਹਿੰਦੇ ਕਿ ਉਹ ਜਿਹੜੀ ਉਮਰ ਕੈਦ ਦੇ ਵਿੱਚ ਬਦਲਣ ਦੀ ਪ੍ਰਵਿਰਤੀ ਸੀ, ਸੁਪਰੀਮ ਕੋਰਟ ਨੇ ਇਸ ਗੱਲ ਤੇ ਸੁਣਵਾਈ ਤਾਂ ਨਹੀਂ ਸੀ ਕੀਤੀ, ਪਰ ਉਹਨਾਂ ਨੇ ਸਾਰਾ ਇਹ ਮੁੱਦਾ ਜਿਹੜਾ ਕੇਸ ਸੀ ਇਹ ਕੇਂਦਰੀ ਗ੍ਰਹਿ ਮੰਤਰਾਲੇ ਤੇ ਸੁੱਟਤਾ ਸੀ ਕਿ ਉਹ ਉਹਨਾਂ ਦੀ ਜਿਹੜੀ ਰਹਿਮ ਦੀ ਅਪੀਲ ਦੇ ਉੱਤੇ ਜਿਹੜਾ ਕੋਈ ਐਕਸ਼ਨ ਜਿਹੜਾ ਉਹ ਫੈਸਲਾ ਲਵੇ। ਤਾਂ ਕਹਿੰਦੇ ਕਿ ਇੰਨਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਜਿਹੜਾ ਕੇਂਦਰ ਦਾ ਗ੍ਰਹਿ ਮੰਤਰਾਲੇ ਉਹਨਾਂ ਨੇ ਉਸ ਸੁਪਰੀਮ ਕੋਰਟ ਦੇ ਉਸ ਆਰਡਰ ਦੇ ਉੱਤੇ ਵੀ ਕੋਈ ਵੀ ਕਾਰਵਾਈ ਜਿਹੜੀ ਨਹੀਂ ਕੀਤੀ। ਤਾਂ ਅਖੀਰ ਭਾਈ ਰਾਜੋਆਣਾ ਦੇ ਜਿਹੜੇ ਵਕੀਲ ਨੇ ਉਹਨਾਂ ਨੇ ਫਿਰ ਜਾ ਕੇ ਸੁਪਰੀਮ ਕੋਰਟ 'ਚ ਜਿਹੜੀ ਇਸ ਸੰਬੰਧੀ ਜਿਹੜਾ ਉਸ ਆਪਣੀ ਜਿਹੜੀ ਗੱਲ ਕੀਤੀ ਹੈ, ਤਾਂ ਉਹਦੇ ਉੱਤੇ ਪੰਜਾਬ ਸਰਕਾਰ ਨੂੰ ਤੇ ਦੂਜੇ ਪਾਸੇ ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਕਿ ਇਹ ਸਾਰੀ ਪੋਜੀਸ਼ਨ ਦਾ ਜਵਾਬ ਜਿਹੜਾ 4 ਹਫ਼ਤਿਆਂ 'ਚ ਵਿੱਚ ਦਿਓ ਕਿ ਤੁਸੀਂ ਅਜੇ ਤੱਕ ਇਹਦੇ ਸੰਬੰਧੀ ਕਾਰਵਾਈ ਜਿਹੜੀ ਆ ਕਿਉਂ ਨਹੀਂ ਕੀਤੀ, ਕਿਉਂਕਿ ਹੁਣ ਇਹ ਮਸਲਾ ਜਿਹੜਾ ਹੈਗਾ ਇਹ ਹੁਣ ਕੇਂਦਰੀ ਗ੍ਰਹਿ ਮੰਤਰਾਲੇ ਦੇ ਅਧੀਨ ਹੈਗਾ। ਤੇ ਦੂਜੇ ਪਾਸੇ ਸੁਖਵਿੰਦਰ ਜੀ ਸਥਿਤੀਆਂ ਇਹ ਆ ਕਿ ਚੋਣਾਂ ਤੋਂ ਪਹਿਲਾਂ ਅਮਿਤ ਸ਼ਾਹ ਹੁਣੀ ਜਿਸ ਤਰੀਕੇ ਨਾਲ ਗੱਲ ਕਹਿ ਕੇ ਗਈ ਸੀ ਕਿ ਹਾਂ ਵੀ ਰਾਜੋਆਣੇ ਦੀ ਸਜ਼ਾ ਜਿਹੜੀ ਆ ਮਾਫ ਜਿਹੜੀ ਆ, ਫਾਂਸੀ ਦੀ ਸਜ਼ਾ ਜਿਹੜੀ ਮਾਫ ਜਿਹੜੀ ਆ ਉਹ ਨਹੀਂ ਕੀਤੀ।
ਤਾਂ ਅਜਿਹੀ ਸਥਿਤੀ ਦੇ ਵਿੱਚ ਇਹ ਮਸਲਾ ਹੁਣ ਹੋਰ ਗੁੰਝਲਦਾਰ ਜਿਹੜਾ ਉਹ ਬਣ ਸਕਦਾ ਹੈ, ਕਿਉਂਕਿ ਸੁਪਰੀਮ ਕੋਰਟ ਨੇ ਸਾਰਾ ਮਸਲਾ ਹੁਣ ਫਿਰ ਦੁਬਾਰਾ ਕੇਂਦਰੀ ਗ੍ਰਹਿ ਮੰਤਰਾਲੇ ਤੇ ਸੁੱਟ ਦਿੱਤਾ। ਤਾਂ ਭਾਈ ਰਾਜੋਆਣੇ ਦੀ ਰਿਹਾਈ ਦੀ ਜਾਂ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਜਾਂ ਉਮਰ ਕੈਦ ਨੂੰ ਬਦਲ ਸਭ ਤੋਂ ਵਿਰੋਧ ਜਿਹੜਾ ਉਹ ਬੀਤੇ ਦਿਨਾਂ 'ਚ ਰਵਨੀਤ ਬਿੱਟੂ ਜਿਹੜਾ ਹਮੇਸ਼ਾ ਉਹ ਕਰਦਾ ਰਿਹਾ। ਤਾਂ ਹੁਣ ਸੁਪਰੀਮ ਕੋਰਟ ਨੇ ਜੇਕਰ ਇਹ ਨੋਟਿਸ ਜਾਰੀ ਕੀਤਾ, ਪੰਜਾਬ ਸਰਕਾਰ ਨੂੰ ਕੀਤਾ ਤੇ ਕੇਂਦਰ ਸਰਕਾਰ ਨੂੰ, ਤੇ 4 ਹਫ਼ਤਿਆਂ 'ਚ ਜਵਾਬ ਮੰਗਿਆ। ਹੁਣ ਵੇਖਦੇ ਹਾਂ ਕਿ ਕੇਂਦਰੀ ਗ੍ਰਹਿ ਮੰਤਰਾਲੇ ਇਸ ਅਪੀਲ, ਭਾਈ ਰਾਜੋਆਣੇ ਦੀ ਇਸ ਅਪੀਲ ਦੇ ਸੰਬੰਧੀ ਕੀ ਫੈਸਲਾ ਲੈਂਦਾ। ਪਰ ਜਿਹੜੀਆਂ ਸਥਿਤੀਆਂ ਨੇ ਸੁਖਵਿੰਦਰ ਜੀ, ਅਗਰ ਵੇਖਿਆ ਜਾਏ ਤਾਂ ਬੜੀਆਂ ਗੰਭੀਰ ਸਥਿਤੀਆਂ ਨੇ, ਕਿਉਂਕਿ ਹੁਣ ਦੋ ਵਿਅਕਤੀਆਂ ਦੀ ਜਿਹੜੀ ਯਾਰੀ ਆ, ਖਾਸ ਤੌਰ ਤੇ ਰਵਨੀਤ ਸਿੰਘ ਬਿੱਟੂ ਦੀ ਤੇ ਅਮਿਤ ਸ਼ਾਹ ਦੀ, ਉਹ ਜਿਸ ਤਰੀਕੇ ਨਾਲ ਵਿਰੋਧ ਕਰਦੇ ਰਹੇ ਆ, ਲੱਗਦਾ ਨਹੀਂ ਆ ਕਿ ਭਾਈ ਰਾਜੋਆਣੇ ਦੀ ਇਸ ਅਪੀਲ ਦੇ ਸੰਬੰਧੀ, ਰਹਿਮ ਦੀ ਅਪੀਲ ਦੇ ਸੰਬੰਧੀ ਕੇਂਦਰੀ ਗ੍ਰਹਿ ਮੰਤਰਾਲੇ ਕੋਈ ਜਿਹੜਾ ਹਮਦਰਦੀ ਵਾਲਾ ਜਿਹੜਾ ਫੈਸਲਾ ਲਵੇ। ਉਹ ਤਾਂ ਹੁਣ ਅਗਲੇ ਦਿਨਾਂ 'ਚ ਪਤਾ ਲੱਗੂਗਾ। ਪਰ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਨੇ 4 ਹਫ਼ਤਿਆਂ ਦਾ ਸਮਾਂ ਦਿੱਤਾ ਕਿ ਹਾਂ ਵੀ ਇਹ ਦੱਸੋ ਕਿ ਅਜੇ ਤੱਕ ਇਸ ਦੇ ਉੱਤੇ ਫੈਸਲਾ ਜਿਹੜਾ ਉਹ ਕਿਉਂ ਨਹੀਂ ਹੋ ਸਕਿਆ। ਬਾਕੀ ਸਿੱਧੂ ਜੀ, ਹੈਰਾਨਗੀ ਦੀ ਗੱਲ ਆ ਕਿ 28 ਸਾਲ ਬੰਦੇ ਨੇ ਜੇਲ੍ਹ 'ਚ ਕੱਟ ਲਿਆ ਤੇ ਅਜੇ ਤੱਕ ਨਾ ਉਸਦੀ ਫਾਂਸੀ ਦੀ ਸਜ਼ਾ ਨੂੰ ਗੱਲ ਕਿਸੇ ਤਨ ਪੱਤਰ ਲੱਗੀ, ਤੇ ਜਦੋਂ ਕਿਦਾ ਉਮਰ ਕੈਦ ਚ ਬਦੋ ਉਹ ਵੀ ਉਹਦੀ ਤਨ ਪੱਤਰ ਨਹੀਂ ਲੱਗੀ। ਇਸ ਤੋਂ ਵੱਡੀ ਕਿਸੇ ਵਿਅਕਤੀ ਨਾਲ ਬਦਸਜਾਹੀ ਕੀ ਕਰ ਸਕਦੇ, ਬੇਇਨਸਾਫੀ ਹੋਰ ਕੀ ਹੋ ਸਕਦੀ ਹੈ, ਜਦੋਂ ਕਿ ਦੂਜੇ ਪਾਸੇ ਗੁਜਰਾਤ ਦੇ ਕਈ ਕੇਸ ਨੇ ਜਿਨ੍ਹਾਂ ਦੇ ਵਿੱਚ ਲੋਕ ਜਿਹੜੇ ਆ ਬਾਹਰ ਆਣ ਕੇ ਚੋਣਾਂ ਵੀ ਲੜ ਕੇ ਸੱਤਾ ਦਾ ਜਿਹੜਾ ਸੁੱਖ ਭੋਗਦੇ ਪਏ।